ਜਿਹੜੇ ਅਲੱਗ-ਅਲੱਗ ਪੁਆਇੰਟਸ ਦੇ ਉੱਤੇ ਸਾਡੇ ਵੱਲੋਂ ਨਾਕਾਬੱਤੀ ਪਲੱਸ ਚੈਕਿੰਗ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਅੱਜ ਇਸ ਪੁਆਇੰਟ ਦੇ ਉੱਤੇ ਜਿਹੜਾ ਸਾਡਾ ਇੰਟਰ-ਡਿਸਟ੍ਰਿਕਟ ਨਾਕਾ ਹੈ ਜਿਹੜਾ ਤਰਨਤਨ ਤੇ ਅਮਰਸਰ ਨੂੰ ਜੋੜਦਾ ਹੈ ਸੁਲਤਾਨਪੁਰ ਏਰੀਆ ਦੇ ਵਿੱਚ ਉੱਥੇ ਸਾਡੇ ਵੱਲੋਂ ਜਿਹੜਾ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਇਸ ਏਰੀਆ ਦੇ ਵਿੱਚ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ ਉਹਨਾਂ ਸਾਰਿਆਂ ਦੇ ਵਿੱਚ ਸਾਡੇ ਵੱਲੋਂ ਡੋਮਿਨੇਸ਼ਨ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਜਿੰਨੇ ਵੀ ਐਂਟੀ-ਸੋਸ਼ੀਅਲ 엘ਿਮੈਂਟਸ ਨੇ ਭਾਵੇਂ ਜਿੰਨੇ ਵੀ ਕ੍ਰਾਈਮ ਕਰਕੇ ਜਿਹੜਾ ਭੱਜ ਰਿਹਾ ਜਾਂ ਕੋਈ ਕ੍ਰਿਮੀਨਲ ਆ ਜਿਹ ਇਸ ਦੇ ਵਿੱਚ ਪਬਲਿਕ ਵੱਲੋਂ ਵੀ ਸਾਡੇ ਵੱਲੋਂ ਇਹਨਾਂ ਐਂਟੀ-ਸੋਸ਼ਲ ਐਲੀਮੈਂਟਸ ਦੇ ਗਾਇਕ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਹੈ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ ਇਸ ਥਾਣੇ ਦੇ ਭਾਵੇਂ ਉਹ ਖਾਲਸਾ ਨਗਰ ਹੋ ਗਿਆ ਜਾਂ ਸਲਤਨਤ ਏਰੀਆ ਹੋ ਗਿਆ ਹੋਰ ਵੀ ਜਿਹੜੇ ਇਸ ਥਾਣੇ ਦੇ ਜਿਹੜੇ ਸੈਂਸਿਟਿਵ ਏਰੀਆਜ਼ ਨੇ ਉਹਨਾਂ ਦੇ ਵਿੱਚ ਸਾਡੇ ਵੱਲੋਂ ਪ੍ਰਾਪਰ ਜਿਹੜੀ ਚੈਕਿੰਗ ਪਲੱਸ ਐਂਟੀ-ਸੋਸ਼ਲ ਐਲੀਮੈਂਟਸ ਦੇ ਉੱਤੇ ਜਿਹੜਾ ਸਾਡੇ ਵੱਲੋਂ ਦਬਿਜ ਦਿੱਤੀ ਜਾ ਰਹੀ ਹੈ ਜਿਸ ਦੇ ਵਿੱਚ ਸਾਡੇ ਵੱਲੋਂ ਸਾਨੂੰ ਪਬਲਿਕ ਵੱਲੋਂ ਜਿਹੜਾ ਪੂਰਨ ਸਹਿਯੋਗ ਮਿਲ ਰਿਹਾ ਹੈ ਇੱਥੇ ਮੈਂ ਦੱਸਣਾ ਚਾਹਾਂਗਾ ਵੀ ਇਸ ਥਾਣੇ ਦੇ ਜਿਵੇਂ ਆ ਪਿਛਲੇ 5 ਮਹੀਨਿਆਂ ਦੀ ਗੱਲ ਕਰੀਏ ਤੇ ਕਰੀਬ 33 ਦੇ ਕਰੀਬ ਮਕਦਮੇ ਸਾਡੇ ਵੱਲੋਂ ਦਰਜ ਕੀਤੇ ਗਏ ਨੇ ਐਨਡੀਪੀਐਸ ਦੇ ਜਿਹਦੇ ਵਿੱਚ 77 ਦੋਸ਼ੀ ਸਾਡੇ ਵੱਲੋਂ ਗ੍ਰਫਤਾਰ ਕੀਤੇ ਗਏ ਨੇ ਇਸੇ ਤਰ੍ਹਾਂ ਐਨਡੀਪੀਐਸ ਤੇ ਹੋਰ ਜਿਹੜੇ ਵੀ ਕ੍ਰਾਈਮ ਕਰਦੇ ਨੇ ਭਾਵੇਂ ਸੁਨੇਚਰਜ਼ ਨੇ ਭਾਵੇਂ ਉਹ ਡਰੱਗ ਪੈਡਲਰਸ ਨੇ ਭਾਵੇਂ ਜਿਹੜੇ ਹੋਰ ਮਾਈਨਰ ਆਫੈਂਸਸ ਭਾਵੇਂ ਥੈਫਟ ਆ ਉਹਨਾਂ ਤੇ ਲਗਾਤਾਰ ਸਾਡੇ ਵੱਲੋਂ ਜਿਹੜੀਆਂ ਕਾਰਵਾਈ ਕੀਤੀ ਜਾ ਰਹੀ ਹੈ